ਬੰਦੇ ਦਾ ਨਾਂ ਬੰਦੇ ਦੀ ਜ਼ਿੰਦਗੀ ਵਿੱਚ ਬੜੀ ਵੱਡੀ ਅਹਿਮੀਅਤ ਰੱਖਦਾ ਵਾ। ਸਿਆਣੇ ਕਹਿੰਦੇ ਨਾਵਾਂ ਦੇ ਨਾਲ ਹੀ ਕਾਜ ਚੱਲਦੇ ਆ, ਨਾਵਾਂ ਦੇ ਨਾਲ ਹੀ ਕੰਮ ਚੱਲਦੇ ਆ। ਨਾਂ ਬੰਦੇ ਦੀ ਜ਼ਿੰਦਗੀ ਵਿੱਚ ਬੜੀ ਵੱਡੀ ਅਹਿਮੀਅਤ ਰੱਖਦਾ ਵਾ। ਤੇ ਨਾਮ ਹੀ ਅੱਜ ਅਸੀਂ ਆਪੋ ਆਪਣੀ ਆਪਣੀ ਮਰਜ਼ੀ ਦੇ ਨਾਲ ਹੀ ਰੱਖਦੇ ਆ। ਪਹਿਲਾ ਸਮਾਂ ਸੀ, ਮਾਂ ਨੇ ਆਪਣੇ ਪੁੱਤ ਦਾ ਨਾਂ ਰੱਖਣਾ ਸ਼ੇਰ ਸਿੰਘ, ਤੇ ਸ਼ੇਰ ਦੇ ਨਾਂ ਤੋਂ ਲੋਕ ਡਰਦੇ ਆ। ਸਿੰਘ ਨਾਂ ਸ਼ੇਰ ਦਾ ਵਾ, ਕੌਰ ਤੇ ਸਿੰਘ ਇਹ ਸਾਡੇ ਗੁਰੂ ਕਲਗੀਧਰ ਪਾਤਸ਼ਾਹ ਨੇ ਸਾਨੂੰ ਦਿੱਤੇ ਆ। ਕੋਈ ਢਿੱਲੋਂ ਲਾਈ ਜਾਵੇ, ਕੋਈ ਗਿੱਲ ਲਾਈ ਜਾਵੇ, ਕੋਈ ਰਟੌਲ ਲਾਈ ਜਾਵੇ, ਕੋਈ ਕੁਝ ਲਾਈ ਜਾਵੇ, ਗੱਲ ਵੱਖਰੀ ਆ। ਬੈਠੇ ਆ ਬਾਬਾ ਤਰਲੋਕ ਸਿੰਘ ਜੀ। ਸਿੰਘ ਤੇ ਕੌਰ ਸ਼ਬਦ ਹੀ ਸਾਡੇ ਨਾਂ ਦੇ ਪਿੱਛੇ ਗੁਰੂ ਕਲਗੀਧਰ ਪਾਤਸ਼ਾਹ ਨੇ ਕਿਉਂ ਲਾਇਆ? ਸੋਚਣ ਵਾਲੀ ਗੱਲ ਆ। ਪਾਤਸ਼ਾਹ ਕਹਿੰਦੇ ਸਿੰਘ ਨਾਮ ਆ ਸ਼ੇਰ ਦਾ, ਤੇ ਸ਼ੇਰ ਕਿਸੇ ਤੋਂ ਡਰਦਾ ਨਹੀਂ ਹੁੰਦਾ। ਤੇ ਕੌਰ ਇੱਕ ਜਾਨਵਰ ਆ, ਪੰਛੀ ਉੱਡਣ ਵਾਲਾ। ਕੌਰ ਆਪਣੇ ਬਲ ਬੂਤੇ ਦੇ ਵਿੱਚ ਐਡਾ ਵੱਡਾ ਜਾਨਵਰ ਆ, ਉਹ ਆਕਾਸ਼ ਵਿੱਚ ਉੱਡਦਾ ਹੋਵੇ, ਆਕਾਸ਼ ਵਿੱਚ ਕੌਰ ਪੰਛੀ ਉੱਡਦਾ ਹੋਵੇ ਨਾ ਜੀ, ਭੈਣਾਂ ਬੈਠੀਆਂ ਆ, ਉਹ ਥੱਲੇ ਬੈਠੇ ਸ਼ੇਰ ਨੇ ਆਪਣਾ ਮੂੰਹ ਖੋਲਿਆ ਹੋਵੇ, ਧਰਤੀ ਉੱਤੇ ਬੈਠੇ ਨੇ, ਤੇ ਆਕਾਸ਼ ਵਿੱਚੋਂ ਉੱਡ ਕੇ ਆਣ ਕੇ ਜਿਹੜੇ ਸ਼ੇਰ ਨੇ ਥੱਲੇ ਧਰਤੀ ਉੱਤੇ ਮੂੰਹ ਖੋਲਿਆ ਵਾ, ਜੀਭ ਕੱਢੀ ਆ, ਉਹਦੀ ਜੀਭ ਦੇ ਵਿੱਚੋਂ ਉਹਦੇ ਮਾਸ ਦਾ ਟੁਕੜਾ ਕੱਢ ਕੇ ਲੈ ਜਾਣ ਦਾ ਅਖਤਿਆਰ ਰੱਖਦਾ ਵਾ ਕੌਰ ਨਾਂ ਦਾ ਪੰਛੀ। ਇਸ ਕਰਕੇ ਤੁਹਾਡੇ ਨਾਂ ਦੇ ਪਿੱਛੇ ਕੌਰ ਸ਼ਬਦ ਗੁਰੂ ਕਲਗੀਧਰ ਨੇ ਲਾਇਆ ਵਾ। ਇਹ ਐਡੀ ਵੱਡੀ ਅਹਿਮੀਅਤ ਆ। ਤਿਆਗ ਮੱਲ ਲੋਹੜੇ ਦੀ ਤੇਗ ਚਲਾਈ ਕਰਤਾਰਪੁਰ ਦੀ ਜੰਗ ਦੇ ਵਿੱਚ, ਤੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਕਹਿੰਦੇ ਤੂੰ ਤਿਆਗ ਮੱਲ ਨੀ, ਤੂੰ ਤੇ ਤੇਗ ਦਾ ਧਣੀ ਆ, ਐਡੇ ਜ਼ੋਰ ਦੇ ਨਾਲ, ਐਡੇ ਬਲ ਦੇ ਨਾਲ ਤੇਗ ਚਲਾਈ, ਅੱਜ ਤੋਂ ਬਾਅਦ ਤੇਰਾ ਨਾਮ ਆ। ਖਿਤਾਬ ਦਿੱਤਾ ਉੱਥੇ ਤੇਗ ਬਹਾਦਰ ਤਿਆਗ ਦੀ ਮੂਰਤ ਤੋਂ। ਪਰ ਸੰਸਾਰ ਨਹੀਂ ਸੀ ਜਾਣਦਾ ਇਹ ਤਿਆਗ ਦੀ ਮੂਰਤ ਇਹੋ ਜਿਹੀ ਤਿਆਗ ਦੀ ਮੂਰਤ ਬਣੂਗੀ ਕਿ ਸੰਸਾਰ ਉੱਤੇ ਨਾ ਰਹੂਗਾ। ਗੱਦੀ ਉੱਤੇ ਬਿਰਾਜਮਾਨ ਹੋਇਆ ਮੌਕੇ ਦਾ ਬਾਦਸ਼ਾਹ ਔਰੰਗਜ਼ੇਬ। ਇਧਰੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਗੱਦੀ ਉੱਤੇ ਬਹਿ ਗਏ। ਹਕੀਕਤ ਦੇ ਵਿੱਚ ਜਿਹੜਾ ਵੀ ਬਾਦਸ਼ਾਹ ਗੱਦੀ ਉੱਤੇ ਬਵੇ, ਚਾਹੇ ਉਦੋਂ ਦਾ ਲਾ ਲਓ ਤੇ ਚਾਹੇ ਅੱਜ ਦਾ ਲਾ ਲਓ, ਉਹ ਹਮੇਸ਼ਾ ਚਾਹੁੰਦਾ ਕਿ ਮੇਰੇ ਨਾਂ ਦਾ ਸਿੱਕਾ ਚੱਲੇ। ਉਹ ਸਿੱਕੇ ਦੀਆਂ ਤੇ ਸਾਰੀਆਂ ਹਕੀਕਤ ਦੇ ਵਿੱਚ ਅੱਜ ਵੀ ਸਿੱਕਿਆਂ ਦੇ ਕਰਕੇ ਇੱਕ ਦੂਜੇ ਦੀਆਂ ਪੱਗਾਂ ਲਹਿਣ ਦੀਆਂ। ਹਰੇਕ ਬੰਦਾ ਕੁਰਸੀ ਉੱਤੇ ਬਹਿ ਕੇ ਕਹਿੰਦਾ ਵੀ ਚਾਰ ਚਫੇਰੇ ਮੇਰੀਆਂ ਗੱਲਾਂ ਹੋਣ, ਚਾਰ ਚਫੇਰੇ ਬੱਲੇ ਬੱਲੇ ਮੇਰੀ ਹੋਵੇ। ਮੌਕੇ ਦਾ ਬਾਦਸ਼ਾਹ ਔਰੰਗਜ਼ੇਬ ਐਲਾਨ ਕਰਦਾ ਗੱਦੀ ਉੱਤੇ ਬਹਿ ਕੇ, ਉਹ ਕਹਿੰਦਾ ਚਾਰ ਚੁਫੇਰੇ ਮੁਸਲਮਾਨ ਦੇ ਧਰਮ ਦੇ ਪੈਰੋਕਾਰ ਦੇ ਝੰਡੇ ਝੂਲਣ। ਮੌਕੇ ਦੇ ਬਾਦਸ਼ਾਹ ਔਰੰਗਜ਼ੇਬ ਦੇ।
ਇੱਕੋ ਧਰਮ ਹੋਵੇ, ਇੱਕੋ ਝੰਡਾ ਹੋਵੇ ਤੇ ਚਾਰ ਚੁਫੇਰੇ ਮੇਰੀਆਂ ਗੱਲਾਂ ਹੋਣ। ਉਹ ਇੰਨੀ ਗੱਲ ਕਹਿਣ ਲੱਗਾ, ਉਹ ਕਹਿੰਦਾ ਹਿੰਦੂਆਂ ਦੇ ਮੰਦਰ ਢਾਹ ਕੇ ਤੇ ਉਹਨਾਂ ਦੀ ਜਗ੍ਹਾ ਉੱਤੇ ਮਸੀਤਾਂ ਉਸਾਰ ਦਿਓ। ਮੰਦਰਾਂ ਵਾਲਿਆਂ ਦਾ, ਮਸੀਤਾਂ ਵਾਲਿਆਂ ਦਾ ਸ਼ੁਰੂ ਤੋਂ ਜ਼ੋਰ ਚੱਲਦਾ ਰਿਹਾ ਤੇ ਅੱਜ ਤੱਕ ਜ਼ੋਰ ਚੱਲਦਾ ਆਉਂਦਾ ਵਾ। ਜਿੱਥੇ ਮੰਦਰਾਂ ਵਾਲਿਆਂ ਦਾ ਜ਼ੋਰ ਚੱਲਦਾ, ਉਹ ਮਸੀਤਾਂ ਢਾਹ ਕੇ ਮੰਦਰ ਬਣਾ ਦਿੰਦੇ ਆ, ਤੇ ਜਿੱਥੇ ਮਸੀਤਾਂ ਵਾਲਿਆਂ ਦਾ ਜ਼ੋਰ ਚੱਲਦਾ, ਉਹ ਮੰਦਰ ਢਾਹ ਕੇ ਮਸੀਤਾਂ ਬਣਾਈ ਜਾਂਦੇ ਆ। ਗੱਲ ਤੇ ਧੱਕੇ ਦੀ ਆ ਨਾ, ਧੱਕੇ ਦੇ ਨਾਲ ਧਰਮ ਖੋਹ ਲਓ, ਪਰ ਯਾਦ ਰੱਖਣਾ ਕਿਸੇ ਦੇ ਧਰਮ ਦੇ ਵਿੱਚ ਪਿਆਰ ਦੇ ਪ੍ਰਤੀ, ਮੁਹੱਬਤ ਦੇ ਪ੍ਰਤੀ ਧਰਮ ਤਬਦੀਲ ਕਰ ਲੈਣਾ ਗੱਲ ਵੱਖਰੀ ਆ, ਪਰ ਆਹ ਤਲਵਾਰ ਦੇ ਨਾਲ ਕਿਸੇ ਦਾ ਧਰਮ ਤਬਦੀਲ ਕਰਵਾਉਣਾ ਇਹ ਸਰਾਸਰ ਧੱਕਾ ਵਾ। ਮੌਕੇ ਦੇ ਬਾਦਸ਼ਾਹ ਔਰੰਗਜ਼ੇਬ ਨੇ ਕਿਹਾ ਵੀ ਮੰਦਰ ਢਾਹ ਕੇ ਮਸੀਤਾਂ ਉਸਾਰ ਦਿਓ। ਇਵੇਂ ਹੋਇਆ। ਰੋਜ਼ਾਨਾ ਦਾ ਸਵਾ ਮਣ ਜਨੇਊ ਹਿੰਦੂਆਂ ਦੇ ਗਲਾਂ ਦੇ ਵਿੱਚੋਂ ਲਾਹ ਕੇ ਤੇ ਫਿਰ ਸ਼ਾਮ ਨੂੰ ਔਰੰਗਜ਼ੇਬ ਰੋਟੀ ਖਾਇਆ ਕਰਦਾ ਹੈ। ਇਹਨਾਂ ਹਿੰਦੂਆਂ ਦੇ ਧਰਮ ਦਾ ਪੈਰੋਕਾਰ ਕੋਈ ਨਾ ਬਣਿਆ। ਬੜੇ ਮੰਦਰਾਂ ਵਿੱਚ ਜਾ ਕੇ ਟੱਲ ਖੜਕਾਏ, ਬੜੇ ਦੇਵੀ ਦੇਵਤੇ ਅਰਾਧੇ, ਅਖੀਰ ਇੱਕ ਇਹਨਾਂ ਨੂੰ ਸਿੱਖ ਮਿਲਿਆ। ਉਹ ਸਿੱਖ ਕਹਿੰਦਾ ਕਿੱਥੋਂ ਆਏ ਜੇ ਇਹਨਾਂ ਹਿੰਦੂਆਂ ਨੂੰ? ਉਹ ਕਹਿੰਦੇ ਜੀ ਅਸੀਂ ਆਏ ਹਾਂ ਅਮਰਨਾਥ ਦੇ ਮੰਦਿਰ ਦੇ ਵਿੱਚੋਂ ਟਾਲ ਖੜਕਾ ਕੇ। ਕਿਹੜੀ ਗੱਲ ਤੋਂ? ਮੌਕੇ ਦਾ ਬਾਦਸ਼ਾਹ ਔਰੰਗਜ਼ੇਬ ਧੱਕੇ ਦੇ ਨਾਲ ਸਾਡਾ ਧਰਮ ਖੋਹ ਰਿਹਾ ਵਾ। ਉਹ ਕਹਿੰਦਾ ਪੱਥਰ ਦੀਆਂ ਬਣੀਆਂ ਮੂਰਤੀਆਂ ਤੇ ਦੇਵਤੇ ਬੜੇ ਪੂਜ ਲਏ, ਕਦੇ ਅਸਲੀ ਦੇਵਤੇ ਪੂਜੇ ਜੇ? ਕਦੇ ਅਸਲੀ ਦੇਵਤੇ ਵੇਖੇ ਜੇ? ਉਹ ਹਿੰਦੂ ਕਹਿੰਦੇ ਭਾਈ ਪੱਥਰ ਦੀਆਂ ਮੂਰਤੀਆਂ ਤੇ ਪੱਥਰ ਦੇ ਦੇਵਤੇ ਬੜੇ ਪੂਜੇ, ਪਰ ਕੋਈ ਹਾਜ਼ਰ ਨਹੀਂ ਹੋਇਆ। ਕਹਿੰਦਾ ਫਿਰ ਅਸਲੀ ਦੇ ਦੇਵਤੇ ਪੂਜੋ। ਉਹ ਕਹਿੰਦੇ ਕਿੱਥੇ ਰਹਿੰਦੇ ਆ? ਕਹਿੰਦੇ ਚਲੇ ਜਾਓ ਆਓ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ। ਮੈਂ ਮੂੰਹ ਆਈ ਬਾਤ ਕਹਿਣ ਦਾ ਸ਼ੌਂਕ ਰੱਖਦਾ, ਗੱਲਾਂ ਵਿੱਚੋਂ ਜਿਹੜੀ ਗੱਲ ਨਿਕਲ ਜਾਵੇ ਮੈਂ ਗੱਲ ਕਹਿ ਦਿੰਦਾ ਹੁੰਦਾ। ਬਾਬਾ ਜੀ ਬੈਠੇ ਆ। ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਤਖਤ ਸ੍ਰੀ ਕੇਸਗੜ੍ਹ ਕਿਉਂ ਕਿਹਾ ਜਾਂਦਾ ਵਾ? ਕਦੇ ਵਾਚਿਆ ਤੁਸੀਂ? ਕਦੇ ਦਿਲਾਂ ਅੰਦਰ ਸੋਚਿਆ? ਜਾਣੇ ਤੇ ਸਾਰੇ ਆ, ਇੱਕ ਪਿਕਨਿਕ ਤੌਰ ਤੇ ਜਾਣੇ, ਇੱਕ ਪਿਕਨਿਕ ਤੌਰ ਤੇ ਸੈਲਫੀਆਂ ਖਿੱਚ ਕੇ ਆ ਜਾਓ ਜੀ ਅਨੰਦਪੁਰ ਸਾਹਿਬ ਤੋਂ ਘਰੇ। ਹਕੀਕਤ ਵਿੱਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਨਾਂ ਗੁਰੂ ਕਲਗੀਧਰ ਪਾਤਸ਼ਾਹ ਨੇ ਕੇਸਗੜ੍ਹ ਕਿਉਂ ਰੱਖਿਆ? ਸਾਡੇ ਦਿਲਾਂ ਅੰਦਰ ਇੱਕ ਸ਼ਬਦ ਵਸਦਾ ਵਾ, ਉਹ ਸ਼ਬਦ ਸਾਡਾ ਆਪਣਾ ਨਹੀਂ ਆ, ਉਹ ਗੁਰੂ ਕਲਗੀਧਰ ਪਾਤਸ਼ਾਹ ਨੇ ਸਾਨੂੰ ਦਿੱਤਾ। ਕਿਹੜਾ? ਕੇਸ ਗੁਰੂ ਦੀ ਮੋਹਰ ਆ, ਕੇਸ ਗੁਰੂ ਦੀ ਮੋਹਰ ਆ। ਅਸੀਂ ਕਹਿੰਦੇ ਸਾਡੇ ਗੁਰੂ ਕਲਗੀਧਰ ਪਾਤਸ਼ਾਹ ਨੇ ਕਿਹਾ ਵੀ ਸਿੱਖਾ ਜਿਹੜੇ ਕੇਸ ਆ ਤੇਰੇ ਮੋਹਰ ਆ।
ਕਿਸੇ ਐਮਐਲਏ ਦੇ ਕੋਲ ਜਾਈਏ, ਕੋਈ ਐਪਲੀਕੇਸ਼ਨ ਰਿਕਮੈਂਡ ਕਰਾਉਣੀ ਹੋਵੇ ਨਾ, ਐਮਐਲਏ ਕੋਲ ਕਹੋ ਲਿਆਓ ਐਪਲੀਕੇਸ਼ਨ ਮੈਂ ਸਾਈਨ ਕਰ ਦਿੰਨਾ। ਹੁਣ ਐਮਐਲਏ ਸਾਈਨ ਕਰਕੇ ਚਿੱਠੀ ਤੁਹਾਨੂੰ ਦੇ ਦੇ, ਲੈ ਜਾਓ ਡੀਸੀ ਦੇ ਕੋਲ, ਡੀਸੀ ਦੇ ਅਗਾੜੀ ਜਾ ਕੇ ਰੱਖ ਦਿਓ ਅਰਜੀ। ਡੀਸੀ ਕਹੂਗਾ ਭਾਈ ਇਹ ਤੇਰੀ ਐਪਲੀਕੇਸ਼ਨ, ਤੇਰੀ ਅਰਜੀ ਪ੍ਰਵਾਨ ਨਹੀਂ ਆ। ਤੁਸੀਂ ਸਵਾਲ ਕਰੋਗੇ ਡੀਸੀ ਸਾਹਿਬ ਕਿਉਂ ਇੱਥੇ ਐਮਐਲਏ ਦੇ ਸਿਗਨੇਚਰ ਹੋਏ, ਐਮਐਲਏ ਦੇ ਸਾਈਨ ਹੋਏ ਆ? ਤੇ ਡੀਸੀ ਇਹ ਗੱਲ ਕਹੂਗਾ ਸਾਈਨ ਕੋਈ ਵੀ ਕਰ ਸਕਦਾ ਹੈ, ਪਰ ਐਮਐਲਏ ਦੀ ਮੋਹਰ ਨਹੀਂ ਹੈਗੀ। ਤੇ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਸਿੱਖਾ, ਕੇਸਗੜ੍ਹ ਸਾਹਿਬ ਦਾ ਨਾਂ ਕੇਸਗੜ੍ਹ ਇਸ ਕਰਕੇ ਰੱਖਿਆ ਵਾ, ਜਦੋਂ ਤੂੰ ਮੇਰੇ ਕੋਲ ਆਵੇਂ ਨਮਸਕਾਰ ਕਰਨ ਵਾਸਤੇ ਤੇ ਤੇਰੇ ਸਿਰ ਦੇ ਉੱਤੇ ਕੇਸ, ਗੁਰੂ ਦੀ ਮੋਹਰ, ਕੇਸ ਹੋਣੇ ਬੜੇ ਜ਼ਰੂਰੀ। ਗੱਜ ਕੇ ਆਖੋ ਸਤਨਾਮ। ਕੇਸ ਬਹੁਤ ਜ਼ਰੂਰੀ ਆ। ਇਹਨਾਂ ਨੂੰ ਕਹਿਣ ਲੱਗੇ ਵੀ ਅਸਲੀ ਦੇ ਦੇਵਤੇ ਪੂਜੋ। ਕਹਿੰਦੇ ਕਿੱਥੇ ਮਿਲਣਗੇ? ਕਹਿੰਦੇ ਕੇਸਗੜ੍ਹ ਸਾਹਿਬ ਦੀ ਧਰਤੀ ਉੱਤੇ ਬੈਠੇ ਗੁਰੂ ਤੇਗ ਬਹਾਦਰ ਪਾਤਸ਼ਾਹ। ਏਡੀ ਉੱਚੀ ਸਟੇਜ ਲੱਗੀ ਜਿੱਡਾ ਉੱਚਾ ਮੈਂ ਖਲੋਤਾ ਵਾਂ। ਗੁਰੂ ਤੇਗ ਬਹਾਦਰ ਪਾਤਸ਼ਾਹ ਬੈਠੇ ਸੰਗਤਾਂ ਨਾਲ ਵਿਚਾਰ ਕਰਦੇ ਆ। ਪੰਜ ਸੌ ਪੰਡਤਾਂ ਦਾ ਡੈਪੂਟੇਸ਼ਨ ਚੱਲਿਆ ਕਸ਼ਮੀਰ ਦੀ ਧਰਤੀ ਤੋਂ। ਕਸ਼ਮੀਰ ਦੀ ਧਰਤੀ ਨੂੰ ਵਿਗਿਆਨੀਆਂ ਨੇ ਧਰਤੀ ਉੱਤੇ ਸਵਰਗ ਉਤਰਿਆ ਮੰਨਿਆ ਵਾ, ਧਰਤੀ ਉੱਤੇ ਸਵਰਗ ਆ। ਤੇ ਜੇ ਕਿਸੇ ਨੂੰ ਅੱਜ ਕਹੀਏ ਨਾ ਵੀ ਜਾਣਾ ਕਸ਼ਮੀਰ, ਉਹ ਕਹਿੰਦਾ ਨਾ ਨਾ ਭਾਊ, ਉੱਥੇ ਅੱਗ ਵਰਦੀ, ਉੱਥੇ ਬਰੂਦ ਵੱਧਦਾ, ਮੈਂ ਉੱਥੇ ਜਾ ਕੇ ਸਵਰਗਵਾਸ ਹੋਣਾ ਹੈ। ਭਾਵ ਕਿ ਉੱਥੇ ਗੋਲੀਬਾਰੀ ਬਹੁਤ ਚੱਲਦੀ ਹੈ। ਇਹਨਾਂ ਕਸ਼ਮੀਰੀ ਪੰਡਤਾਂ ਦਾ ਗਵਾਹ ਬਣ ਕੇ ਆਇਆ ਪੰਡਤ ਕਿਰਪਾ ਦੱਤ ਜਾਂ ਪੰਡਤ ਕਿਰਪਾ ਰਾਮ। ਹਕੀਕਤ ਵਿੱਚ ਅਸੀਂ ਗੱਲ ਕਹਿੰਦੇ ਆ ਵੀ ਇਹ ਇਹਨਾਂ ਦਾ ਮੁਖੀਆ ਬਣ ਕੇ ਆਇਆ, ਬਿਲਕੁਲ ਗੱਲ ਗਲਤ ਆ। ਮੁਖੀਆ ਬਣ ਕੇ ਨਹੀਂ ਆਇਆ, ਨਾ ਉਹ ਪੰਡਤ ਆ, ਕੁੱਲ ਉਹਦੀ ਪੰਡਤ ਆ, ਪਰ ਉਹ ਗੁਰੂ ਨਾਨਕ ਦੇ ਦਰ ਘਰ ਦਾ ਸ਼ਰਧਾਲੂ ਆ। ਇਹਨਾਂ ਦੀ ਗਵਾਹੀ ਲੈ ਕੇ ਆਇਆ ਸੀ ਪਾਤਸ਼ਾਹ, ਆ ਕਸ਼ਮੀਰੀ ਪੰਡਤ ਤੁਹਾਡੇ ਕੋਲ ਆਏ ਆ ਤੇ ਇਹਨਾਂ ਦੀ ਗੱਲ ਸੁਣੋ। ਜੱਜ ਦੇ ਕੋਲ ਅਪੀਲ ਪਾਉਣ ਵਾਸਤੇ ਵਕੀਲ ਜ਼ਰੂਰੀ ਆ, ਜੇ ਰਿਸ਼ਤਾ ਕਰਾਉਣਾ ਤੇ ਵਿਚੋਲਾ ਜ਼ਰੂਰੀ ਆ, ਤੇ ਜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਨਾਲ ਦਰਸ਼ਨ ਕਰਨੇ ਆ, ਗੁਰੂ ਦੇ ਨਾਲ ਗੱਲਾਂ ਕਰਨੀਆਂ, ਫਿਰ ਕਿਸੇ ਮਹਾਂਪੁਰਸ਼ ਦੀ ਸੰਗਤ ਜ਼ਰੂਰੀ ਆ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਬੈਠੇ, ਇਹਨਾਂ ਮੁਖੀਆਂ ਦਾ ਬਣ ਕੇ ਆਇਆ ਪੰਡਤ ਕਿਰਪਾ ਦੱਤ। ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਲੱਗਾ ਦਰਬਾਰ। ਇਹਨਾਂ ਪੰਡਤਾਂ ਨੇ ਗਲ ਦੇ ਵਿੱਚ ਪਾਏ ਪੱਲੇ, ਨੈਣ ਨੀਵੇਂ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਖਲੋਤੇ ਆ। ਇੰਨੇ ਚਿਰ ਨੂੰ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸੁਪੁੱਤਰ ਬਾਲ ਗੁਰੂ ਗੋਬਿੰਦ ਰਾਏ ਪਾਤਸ਼ਾਹ ਦੀ ਉਮਰ ਆ ਸਾਢੇ ਕੁ ਨੌ ਨੌ ਸਾਲ ਦੀ। ਉਹ ਆਪਣੇ ਹਾਣੀਆਂ ਦੇ ਨਾਲ ਖੇਡ ਕੇ ਨਾ ਤੇ ਬਾਹਰੋਂ ਤੁਰਦੇ ਆ ਰਹੇ ਆ ਪੰਡਾਲ ਵੱਲ ਨੂੰ, ਆਣ ਕੇ ਆਪਣੇ ਪਿਤਾ ਦੀ ਗੋਦ ਵਿੱਚ ਬਹਿ ਗਏ। ਜਿਵੇਂ ਸਦੀਆਂ ਤੋਂ ਵਿਛੜਿਆ ਪੁੱਤ ਆਪਣੇ ਬਾਪ ਨੂੰ ਮਿਲ ਕੇ ਗਲ ਲਾ ਕੇ ਰੋਂਦਾ ਹੋਵੇ, ਬਾਲ ਗੁਰੂ ਗੋਬਿੰਦ ਰਾਏ ਪਾਤਸ਼ਾਹ ਨੇ ਆਪਣੇ ਪਿਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਗਲ ਵਿੱਚ ਬਾਹਾਂ ਪਾ ਕੇ ਉਹਨਾਂ ਦੇ ਦਾੜੇ ਉੱਤੇ ਹੱਥ ਫੇਰ ਕੇ ਆਖਿਆ, ਪਿਤਾ ਜੀ ਆ ਕੌਣ ਹੈ ਜਿਹੜੇ ਰੋ ਰਹੇ ਆ, ਜਿਹੜੇ ਕੁਰਲਾ ਰਹੇ ਆ? ਇਹਨਾਂ ਨੂੰ ਕਿਸ ਗੱਲ ਦੀ ਕਮੀ ਹੈ, ਕਿਹੜੀ ਵਸਤੂ ਦੀ ਲੋੜ ਹੈ? ਗੁਰੂ ਨਾਨਕ ਦਾ ਦਰ ਕਰ ਨਿਮਾਣਿਆਂ ਦਾ ਮਾਣਿਆ, ਨਿਤਾਣਿਆਂ ਦਾ ਤਾਣਿਆ, ਨਿਓਟਿਆਂ ਦੀ ਓਟ ਆ, ਨਿਆਸਰਿਆਂ ਦਾ ਆਸਰਾ ਵਾ। ਪਿਤਾ ਜੀ ਇਹ ਪੰਡਤ ਜੋ ਮੰਗਦੇ ਆ ਇਹਨਾਂ ਨੂੰ ਦੇ ਦਿੱਤਾ ਜਾਵੇ। ਆਓ ਤੱਕੋ, ਕਸ਼ਮੀਰ ਦੇ ਪੰਡਤ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਦਰਬਾਰ ਵਿੱਚ ਹਾਜ਼ਰ ਹੋਏ ਆ। ਨੌ ਸਾਲ ਦੀ ਆਜ਼ੂ ਇਹਨਾਂ ਪੰਡਤਾਂ ਨੂੰ ਰੋਂਦਿਆਂ ਨੂੰ ਵੇਖ ਕੇ ਜ਼ਰ ਨਾ ਸਕੀ ਤੇ ਆਪਣੇ ਪਿਤਾ ਦੇ ਗਲ ਵਿੱਚ ਬਾਹਾਂ ਪਾ ਕੇ ਆਏ ਹੋਏ ਪੰਡਤਾਂ ਦੀ ਬਾਬਤ ਐਂ ਪੁੱਛਦੇ ਆ।
ਖੇਡਦੇ ਗੋਬਿੰਦ ਰਾਏ ਬਾਪੂ ਕੋਲ ਆ ਕੇ ਤੇ ਗੋਦੀ ਵਿੱਚ ਬਹਿ ਗਏ ਪਿਆਰ ਨਾਲ ਬਾਹਾਂ ਗਲ ਪਾ ਕੇ ਤੇ ਕਰਕੇ ਤੇ ਪਿਆਰ ਬੋਲਦੇ ਨੌਵੇਂ ਅਵਤਾਰ ਨੂੰ ਮੁਖੜੇ ਚੋਂ ਇੰਜ ਫਰਮਾਏ।
ਪਿਤਾ ਜੀ ਦੁਖੀਏ ਕੇ ਸਦੇ ਸਤਾਏ, ਬਾਪੂ ਏ ਰੋਵਣ ਵਾਲੇ ਕੌਣ ਦੁਖਿਆਰ ਨੇ, ਪੁੱਛ ਦੇਣ ਗੋਬਿੰਦ ਰਾਏ ਗੁਰਾਂ ਤੋਂ, ਪੁੱਛ ਦੇਣ ਗੋਬਿੰਦ ਰਾਏ।
ਓ ਕਿਸਨੇ ਜ਼ੁਲਮ ਕਮਾ ਕੇ ਕੀਤੇ ਮਦ ਹੋਸ਼ ਨੇ, ਬੋਲਦੇ ਮੂੰਹੋਂ ਨਾ ਕੋਜਾ ਕਾਤੋਂ ਏ ਖਮੋਸ਼ ਨੇ, ਦੱਸ ਦੇ ਨਾ ਖੋਲ ਵਾਰਤਾ ਕਾਤੋਂ ਚੁੱਪ ਤਾਰੀਏ, ਜਾਪਦੇ ਜ਼ੁਲਮ ਸਤਾਏ।
ਪਿਤਾ ਜੀ ਦੁਖੀਏ ਕੇ ਸਦੇ ਸਤਾਏ, ਬਾਪੂ ਏ ਰੋਵਣ ਵਾਲੇ ਕੌਣ ਦੁਖਿਆਰ ਨੇ, ਪੁੱਛ ਦੇਣ ਗੋਬਿੰਦ ਰਾਏ ਗੁਰਾਂ ਤੋਂ, ਪੁੱਛ ਦੇਣ ਗੋਬਿੰਦ ਰਾਏ।
ਓ ਜਾਪੇ ਕੋਈ ਚੀਜ਼ ਕੀਮਤੀ ਇਹਨਾਂ ਦੀ ਖੁਸ਼ੀਏ, ਕਿਸਮਤ ਦੀ ਦੇਵੀ ਜਾਪੇ ਇਹਨਾਂ ਦੀ ਰੁੱਸੀਏ, ਕਿਸਮਤ ਦੇ ਕਾਗਜ਼ ਜਾਪਣਾ ਕਿਸੇ ਜਰਵਾਣੇ ਨੇ ਜ਼ੁਲਮਾਂ ਦੀ ਅੱਗ ਲਾ ਜਲਾਏ।
ਪਿਤਾ ਜੀ ਦੁਖੀਏ ਕਿਸ ਦੇ ਸਤਾਏ, ਬਾਪੂ ਏ ਰੋਵਣ ਵਾਲੇ ਕੌਣ ਦੁਖਿਆਰ ਨੇ, ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਤੋਂ, ਪੁੱਛਦੇ ਨੇ ਗੋਬਿੰਦ ਰਾਏ।
ਏ ਤੁਸੀਂ ਕਿਉਂ ਸੋਚੀ ਪੈ ਗਏ, ਦੱਸੋ ਮਜਬੂਰੀਆਂ। ਤੁਸੀਂ ਕਿਉਂ ਸੋਚੀ ਪੈ ਗਏ, ਦੱਸੋ ਮਜਬੂਰੀਆਂ। ਰੱਖ ਕੇ ਜੋ ਆਏ ਆਸਾਂ ਕਰ ਦੇ ਦੀ ਪੂਰੀਆਂ। ਦੁੱਧ ਪੁੱਤ ਦੌਲਤ ਦਾ ਕੋਈ ਇਸ ਘਰ ਘਾਟਾ ਨਾ, ਇੱਥੋਂ ਜਾਣ ਕੰਗਲੇਰ ਜਾਏ।
ਪਿਤਾ ਜੀ ਦੁਖੀਏ ਕਿਸ ਦੇ ਸਤਾਏ, ਬਾਪੂ ਏ ਰੋਵਣ ਵਾਲੇ ਕੌਣ ਦੁਖਿਆਰ ਨੇ, ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਤੋਂ, ਪੁੱਛਦੇ ਨੇ ਗੋਬਿੰਦ ਰਾਏ।
ਆਓ ਲਿਖਿਆ ਵਿੱਚ ਤਵਾਰੀਖ ਦੇ ਦੱਸਿਆ ਦਿੱਤਾਰ ਜੋ, ਮੌਜੀ ਨੇ ਲਿਖਤੀ ਵਾਰਤਾ ਹੋਈ ਰਫਤਾਰ ਜੋ। ਪਿੰਡ thathgarhwalekavishar Chandan Sandeep ਨੇ ਸੰਗਤਾਂ ਦੇ ਵਿੱਚ ਜਸ ਗਾਏ।
ਪਿਤਾ ਜੀ ਦੁਖੀਏ ਕਿਸ ਦੇ ਸਤਾਏ, ਬਾਪੂ ਏ ਰੋਵਣ ਵਾਲੇ ਕੌਣ ਦੁਖਿਆਰ ਨੇ, ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਤੋਂ, ਪੁੱਛਦੇ ਨੇ ਗੋਬਿੰਦ ਰਾਏ।
ਇੱਕ ਵਾਰ ਸਾਰੀ।